ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ Subscribe ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਮੈਂ ਰਘਵੀਰ ਸਿੰਘ ਨਿਆਲ, ਬਲਾਕ ਖਜ਼ਾਨਚੀ ਪਾਤੜਾਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ। ਜਿਹੜਾ ਸਾਡਾ ਇਹ ਧਰਨਾ ਚੱਲਿਆ ਹੋਇਆ ਹੈ, ਦਸਵੇਂ ਮਹੀਨੇ ਦੀ ਪਹਿਲੀ ਤਰੀਕ ਦਾ ਚੱਲਿਆ ਹੋਇਆ ਹੈ, ਅੱਜ ਦੂਜੇ ਮਹੀਨੇ ਦੀ ਵੀਹ ਤਰੀਕ ਹੋ ਗਈ। ਇਹ ਧਰਨਾ ਸਾਡਾ ਇਸ ਲੋਟ ਹੀ ਚੱਲਣਾ ਹੈ ਜਿੰਨਾ ਚਿਰ ਮੋਦੀ ਸਰਕਾਰ ਹੈ ਟਸ ਤੋਂ ਮਸ ਨਹੀਂ ਹੁੰਦੀ ਹੈ। ਇਸੇ ਲੋਟ ਧਰਨਾ ਚੱਲਣਾ ਹੈ। ਸਾਡਾ ਦਿੱਲੀ ਵਾਲਾ ਜਿਹੜਾ ਪ੍ਰੋਗਰਾਮ ਹੈ, ਉਹ ਵੀ ਸਾਡਾ ਉਸੇ ਲੋਟੇ ਚੱਲ ਰਿਹਾ ਹੈ, ਉਹ ਵੀ ਉਸ ਲੋਟੇ ਚੱਲੂਗਾ। ਕੱਲ੍ਹ ਨੂੰ ਅਸੀਂ ਬਹੁਤ ਵੱਡੀ ਮਹਾ ਰੈਲੀ ਹੈ ਜਿਹੜੀ ਬਰਨਾਲੇ ਦੇ ਵਿੱਚ ਕਰ ਰਹੇ ਹਾਂ, ਜਿਹਦੇ ਵਿੱਚ ਘੱਟ ਤੋਂ ਘੱਟ ਸਾਡਾ ਪੰਜ ਲੱਖ ਵਾ ਉੱਥੇ ਬੰਦਾ ਇਕੱਠਾ ਹੋਊਗਾ। ਉਸ ਤੋਂ ਬਾਅਦ ਅਸੀਂ ਛੱਬੀ ਤਰੀਕ ਨੂੰ ਦਿੱਲੀ ਦੇ ਵਿੱਚ ਫੇਰ ਬਹੁਤ ਭਾਰੀ ਇਕੱਠ ਕਰ ਰਹੇ ਹਾਂ, ਉਹ ਵੀ ਦਿੱਲੀ ਦੇ ਵਿੱਚ ਹੋਊਗਾ। ਅੱਗੇ ਅੱਠ ਮਾਰਚ ਨੂੰ ਜਿਹੜਾ ਮਹਿਲਾ ਦਿਵਸ ਮਨਾਉਣਾ ਹੈ, ਉਹ ਵੀ ਅਸੀਂ ਦਿੱਲੀ ਦੇ ਵਿੱਚ ਹੀ ਮਨਾਵਾਂਗੇ। ਮੋਦੀ ਸਰਕਾਰ ਜਿੰਨਾ ਚਿਰ ਗੋਡਿਆਂ ਭਰਨੇ ਬਿਲਕੁਲ ਕਾਨੂੰਨ ਮੰਨ ਕੇ ਬਿਲਕੁਲ ਸਹੀ ਲਾਈਨ ਤੇ ਨਹੀਂ ਆਉਂਦੀ, ਓਨਾ ਚਿਰ ਸਾਡਾ ਧਰਨਾ ਹੀ ਚੱਲੂਗਾ। ਇਹ ਤੋਮਰ ਸਾਹਿਬ ਹੁਣ ਗੱਲਾਂ ਕਰਦਾ ਹੈ ਵੀ ਜੇ ਕਿਸਾਨ ਗੱਲਬਾਤ ਕਰਨੀ ਚਾਹੁੰਦੇ ਨੇ ਤਾਂ ਉਹ ਆ ਜਾਣ। ਹਲੇ ਤਾਂ ਇੱਕੋ ਇੱਕੋ ਇਹ ਪੰਜਾਬ ਚੋਂ ਹਾਰਿਆ, ਗਾਹਾਂ ਅਸਾਮ ਦੀਆਂ ਵੋਟਾਂ ਆ ਰਹੀਆਂ ਨੇ, ਬੰਗਾਲ ਦੀਆਂ ਵੋਟਾਂ ਆ ਰਹੀਆਂ ਨੇ। ਬਿਲਕੁਲ ਇਹਨੂੰ ਹਾਰ ਦਾ ਸਾਹਮਣਾ ਕਰਨਾ ਪਊਗਾ, ਜਿਹੜੇ ਕਾਨੂੰਨ ਇਹਨੂੰ ਵਾਪਸ ਲੈਣੇ ਪੈਣਗੇ।
ਸੱਚ ਤੇ ਪਹਿਰਾ ਟੀਵੀ ਲਈ SATPAL GARG ਦੀ ਰਿਪੋਰਟ।